ਦੋਸਤੋ, ਆਪਾਂ ਪਹੁੰਚਿਆ ਬੱਕਰਾ ਮੰਡੀ ਮਲੇਰਕੋਟਲਾ, ਮੇਲਾ ਲੱਗਿਆ ਹੋਇਆ। ਬਾਈਆਂ ਤੋਂ ਲੈਣਾ ਇੰਟਰਵਿਊ ਕਿ ਕਿਹੜੀ ਨਸਲ ਦੇ ਬੱਕਰੇ ਨੇ। ਬੱਕਰੇ ਬਹੁਤ ਸੋਹਣੇ ਨੇ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਨਸਲ ਦੇ ਨੇ ਜੀ?
ਇਹ ਬੀਟਲ ਨੇ ਜੀ।
ਅੱਛਾ ਜੀ, ਕਾਏ ਦੰਦ ਨੇ ਜੀ?
ਆ ਦੋ ਤਾਂ ਇੱਕ ਪੁੱਗਿਆ ਹੋਇਆ ਆ, ਬਾਕੀ ਦੋ ਦੋ ਦੰਦ ਨੇ ਜੀ।
ਠੀਕ ਆ ਜੀ।
ਹਾਂਜੀ।
ਸਾਰੇ ਬੱਕਰੇ ਨੇ ਜੀ?
ਸਾਰੇ ਬੱਕਰੇ, ਇੱਕ ਬੱਕਰੀ ਆ।
ਇੱਕ ਬੱਕਰੀ ਹੈ ਜੀ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਖੰਨੇ ਕੋਲੋਂ ਆਇਆ ਜੀ, ਰੋਹਣ ਮਾਜਰੇ ਤੋਂ।
ਠੀਕ ਆ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਚੁਰਾਨਵੇਂ ਛੇ ਤੇਤੀ ਵੀਹ ਜ਼ੀਰੋ ਉਨਾਨਵੇਂ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਵੀਹ ਜ਼ੀਰੋ ਉਨਾਨਵੇਂ।
ਬਾਈ ਦਾ ਇਹ ਨੰਬਰ ਤੇ ਕਨੈਕਟ ਕਰ ਸਕਦੇ ਹੋ ਜੇ ਕਿਸੇ ਨੇ ਲੈਣੇ ਹੋਣ ਤਾਂ, ਕਿਉਂਕਿ ਅਸੀਂ ਆਪਾਂ ਰੇਟ ਨਹੀਂ ਦੱਸ ਸਕਦੇ, ਰੇਟ ਵੀਡੀਓ 'ਚ ਨਹੀਂ ਦੱਸ ਸਕਦੇ ਕਿਉਂਕਿ ਖਰਾਬ ਹੋ ਜਾਂਦਾ ਹੈਗਾ ਕੰਮ। ਤੁਸੀਂ ਫੋਨ ਤੇ ਕਨੈਕਟ ਕਰਕੇ ਬਾਈਆਂ ਨਾਲ ਬੱਕਰੇ ਖਰੀਦ ਸਕਦੇ ਹੋ। ਬੀਟਲ ਨੇ ਸਾਰੇ, ਪਿਓਰ ਬੱਕਰੇ ਨੇ, ਚੱਪੇ ਸਿੰਗਾਂ 'ਚ ਨੇ, ਕੰਨ ਪਰੌਂਠਿਆਂ ਵਰਗੇ ਨੇ, ਸਾਰੇ ਐ ਨਿੱਗਰ ਨੇ। ਦੇਖ ਬੱਕਰੇ ਦੇਖੋ, ਬੱਕਰੇ ਦੇਖੋ ਤੁਸੀਂ।
ਇਹ ਕੁਆਂਟਲ ਕੁਆਂਟਲ ਤੋਂ ਉੱਤੇ ਵਜਨ ਹੈ ਇਹਨਾਂ ਦਾ।
ਕੱਦ ਕੁੱਦ ਦੇਖੋ। ਹਾਂਜੀ।
ਕੁਆਂਟਲ ਕੁਆਂਟਲ ਤੋਂ ਉੱਤੇ ਵਜਨ।
ਕਮਾਂਟਲ ਕਮਾਂਟਲ ਤੋਂ ਉੱਪਰ ਵਾਜਣਾ ਬਾਪੂ ਜੀ ਕਹਿੰਦੇ। ਦੇਖੋ ਦੇਖੋ, ਬੱਕਰੇ ਬਹੁਤ ਸੋਹਣੇ ਨੇ। ਇੱਕ ਆਹ ਖੜਾ ਗਾ ਇੱਧਰ।
ਆਹ ਖੜੇ।
ਦੋ ਦੇਖੋ, ਬੱਕਰੇ ਬਹੁਤ ਸੋਹਣੇ ਆ ਜੀ।
ਲੈ, ਆਹ ਦੇਖੋ ਜੀ ਸਾਰੇ। ਚੱਲ ਉੱਠ, ਆ ਲਓ।
ਇੱਕ ਆਹ ਖੜਾ ਜੀ।
ਆਪਣਾ ਫਾਰਮ ਆ ਜੀ, ਫਾਰਮ ਦੇ ਵਿੱਚ ਰੱਖੇ ਹੋਏ ਨੇ।
ਠੀਕ ਆ, ਬਾਬਾ ਕਹਿੰਦਾ ਆਪਣਾ ਫਾਰਮ ਆ, ਫਾਰਮ 'ਚ ਰੱਖੇ ਹੋਏ ਨੇ। ਜੇ ਕਿਸੇ ਨੇ ਲੈਣੇ ਨਾ, ਕਨੈਕਟ ਕਰਕੇ ਬਾ- ਬਾਬੇ ਨਾਲ ਨੰਬਰ ਤੁਹਾਨੂੰ ਦੇਤਾ ਤਾਂ ਫਾਰਮ 'ਚੋਂ ਇਹਨਾਂ ਤੋਂ ਲਿਆ ਸਕਦੇ ਹੋ। ਰੇਟ ਨਹੀਂ ਅਸੀਂ ਦੱਸਦੇ, ਰੇਟ ਤੁਸੀਂ ਆਪੇ ਉਹ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੇਖੋ ਜੀ ਬੱਕਰੇ ਦੇਖੋ ਕਿੰਨੇ ਕੁ ਸਿਰਾਂ ਨੇ, ਕੱਦ ਕੁੱਦ ਨਿੱਗਰ ਪੂਰੇ ਨੇ, ਪੂਰੇ ਫੁੱਲ ਕੁਆਲਿਟੀ ਹੈ। ਓਕੇ ਜੀ, ਧੰਨਵਾਦ, thank you.
ਕੱਟ ਰਹੀਆਂ, ਕੱਟ ਰਹੀਆਂ।